ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਆਈਆਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੀਆਂ ਸਮੂਹ ਸੰਗਤ ਨੂੰ ਸ਼ਬਦ ਚੌਂਕੀ ਜਥਾ ਧੰਨ ਧੰਨ ਬਾਬਾ ਬੋਤਾ ਸਿੰਘ ਜੀ, ਧੰਨ ਧੰਨ ਬਾਬਾ ਗਜਾ ਸ਼ਹੀਦ ਵੱਲੋਂ ਬੇਅੰਤ ਬੇਅੰਤ ਵਧਾਈਆਂ, ਬੇਅੰਤ ਬੇਅੰਤ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਾਨੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਵਿਸ਼ਾਲ ਨਗਰ ਕੀਰਤਨ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ 'ਚ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋਇਆ ਹੈ। ਬਹੁਤ ਹੀ ਭਾਰੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਅੱਜ ਅੱਜ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ। ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵੱਲੋਂ ਸਮੁੱਚੇ ਜਗਤ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਮੂਹ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਨੌਜਵਾਨ ਵੀਰੋ, ਨਸ਼ੇ ਦਾ ਤਿਆਗ ਕਰੋ, ਬਾਣੀ ਅਤੇ ਬਾਣੀ ਨਾਲ ਜੁੜੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਕਿਉਂਕਿ ਸਾਡਾ ਸਭ ਦਾ ਫਰਜ਼ ਬਣਦਾ ਹੈ ਗੁਰੂ ਰਾਮ।
ਰਾਮਦਾਸ ਮਹਾਰਾਜ ਦੇ ਦੱਸੇ ਮਾਰਗ ਤੇ ਚੱਲਣ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਅਤੇ ਅਖੀਰ ਵਿੱਚ ਮੈਂ ਆਪਣੇ ਵੱਲੋਂ ਤੇ ਸਿੱਖ ਫਾਊਂਡੇਸ਼ਨ ਮਹਿਤਾ ਵੱਲੋਂ ਸਾਰਿਆਂ ਨੌਜਵਾਨ ਵੀਰਾਂ ਨੂੰ ਅਤੇ ਸਮੁੱਚੀ ਸੰਗਤ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੇ ਚਿਰ ਦਾ ਏ?
ਇਹ ਡੇਢ ਸਾਲ ਦਾ ਹੈ ਜੀ।
ਕੀ ਨਾਂ ਰੱਖਿਆ ਜਿਹਦਾ?
ਇਹਦਾ ਨਾਮ ਅਸਤਰ ਸਿੰਘ। ਕੀ ਨਾਮ ਹੈ ਜੀ? ਅਸਤਰ ਸਿੰਘ। ਹਾਂਜੀ।
ਇਹ ਇਹਦੀ ਖੁਰਾਕ ਕਿੰਨੀ ਰੋਜ਼ ਦੀ?
ਖੁਰਾਕ ਇਹਦੀ ਪਤਾ ਨਹੀਂ ਜੇ।
ਝਟਕਾ ਖਵਾਉਂਦੇ ਜਾਂ ਕਿ ਕਿਹੜਾ ਖਵਾਉਂਦੇ ਜਿਹਨੂੰ ਝਟਕਾ?
ਝਟਕਾ ਖਵਾਈਦਾ ਜੀ।
ਇਹ ਵੀ ਨਿਹੰਗ ਸਿੰਘ ਹੀ ਆ।
ਨਿਹੰਗ ਸਿੰਘ ਹੈ, ਨਿਹੰਗਾ ਸਿੰਘਾਂ ਬੋਲਦੇ।
ਓਏ ਹੋਏ ਹੋਏ, ਖੁਸ਼ ਕਰਤਾ ਈ ਓਏ। ਛੱਟਾ ਦੁਬਾਰਾ ਕਰਾਓ, ਇੱਧਰ ਨੂੰ ਕਰੋ। ਓਏ ਹੋਏ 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 ਹੋਏ, ਬਾਬਾ ਜਿੰਦਾਬਾਦ। ਬਾਬਾ, ਤੁਹਾਡਾ ਨਾਂ ਕੀ ਆ?
ਭਾਈ ਅੰਮ੍ਰਿਤਪਾਲ ਸਿੰਘ ਚੱਕਰਵਰਤੀ।
ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਅੱਜ ਦੇ ਸ਼ੁਭ ਦਿਹਾੜੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਚਾਰ ਸੌ ਇਕਾਨਵੇਂ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਅੰਮ੍ਰਿਤਸਰ ਸੇਵਕ ਸਭਾ ਜੋੜੇ ਘਰ, ਗੱਠੜੇ ਘਰ, ਘੰਟਾ ਘਰ ਵਾਲੇ ਤੇ ਨਗਰ ਦੇ ਵਿੱਚ ਸ਼ਾਮਲ ਹੋਏ ਹਨ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਦਾ ਉਦਮ ਤੇ ਉਤਸ਼ਾਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਨਗਰ ਕੀਰਤਨ ਦੇ ਵਿੱਚ ਸਮੂਹ ਸ਼ਹਿਰ ਦੀਆਂ ਸੰਗਤਾਂ ਸ਼ਾਮਲ ਹੋ ਕੇ ਆਪਣਾ ਯੋਗਦਾਨ ਪਾ ਰਹੀਆਂ ਹਨ, ਸੇਵਾ ਕਰ ਰਹੀਆਂ ਹਨ। ਜਗ੍ਹਾ ਜਗ੍ਹਾ ਤੇ ਇਹ ਲੰਗਰ ਲੱਗੇ ਹੋਏ ਹਨ ਤੇ ਲੰਗਰ ਲੱਗੇ ਹੋਏ ਹਨ। ਜਗ੍ਹਾ ਜਗ੍ਹਾ ਤੇ ਸੰਗਤਾਂ ਬੌਕਰ ਦੇ ਨਾਲ ਸੜਕ ਨੂੰ ਸਾਫ਼ ਕਰ ਰਹੀਆਂ ਹਨ। ਇਹ ਉਤਸ਼ਾਹ ਮਿਲਦਾ ਹੈ ਕਿ ਸੰਗਤਾਂ ਨੂੰ ਕਿੰਨਾ ਗੁਰੂ ਰਾਮਦਾਸ ਜੀ ਦੇ ਨਾਲ ਪਿਆਰ ਏ। ਗੁਰੂ ਰਾਮਦਾਸ ਜੀ ਨੇ ਜਿਨ੍ਹਾਂ ਨੇ ਇਹ ਅੰਮ੍ਰਿਤਸਰ ਨਗਰੀ ਵਸਾਈ ਸੀ, ਉਹਨਾਂ ਦਾ ਅੱਜ ਨਗਰ ਕੀਰਤਨ ਸਾਰੇ ਸ਼ਹਿਰ ਦੇ ਬਾਹਰਲੇ ਗੇਟਾਂ ਤੋਂ ਇਹ ਜਿਹੜਾ ਹਾਲ ਗੇਟ ਦੇ ਵਿੱਚ ਪਹੁੰਚਿਆ ਹੈ ਨਗਰ ਕੀਰਤਨ, ਤੇ ਲੋਕੀ ਆਪਣੀਆਂ ਖੁਸ਼ੀਆਂ ਮਨਾ ਰਹੇ ਹਨ ਤੇ ਸੰਗਤਾਂ ਆਪਣੇ ਜੋ ਵੀ ਜੋਸ਼ ਨਾਲ ਇਸ ਦੇ ਵਿੱਚ ਹੁੰਮ ਹਮਾ ਕੇ ਪਾਰਟੀਸਪੇਟ ਕਰ ਰਹੀਆਂ ਹਨ। ਸੰਗਤਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਕਰੋੜ ਕਰੋੜ ਵਧਾਈ ਹੋਵੇ। ਅਸੀਂ ਆਪਣਾ ਇਹ ਹਾਲਗੜ੍ਹ ਮੰਡੀ ਵਾਲੋਂ ਕੇਲੇ ਸਿਆਂ ਦਾ, ਨਾਖਾਂ ਦਾ ਇਹ ਲੰਗਰ ਲਾਇਆ। ਅਸੀਂ ਹਰ ਸਾਲ ਲਾਉਂਦੇ ਹਾਂ। ਅਸੀਂ ਗੁਰੂ ਰਾਮਦਾਸ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਗੁਰੂ ਰਾਮਦਾਸ ਨੂੰ ਕਹਿੰਦੇ ਹਾਂ, ਹਰ ਸਾਲ ਸਾਨੂੰ ਵੱਧ ਤੋਂ ਵੱਧ ਦੇਵੇ, ਅਸੀਂ ਵੱਧ ਤੋਂ ਵੱਧ ਲੰਗਰ ਵੱਡਾ ਕਰਕੇ ਲਾਈਏ। ਬਹੁਤ ਧੰਨਵਾਦ ਤੁਹਾਡਾ ਜੀ।
ਕਰੋ ਪ੍ਰਤਿਪਾਲਾ ਹਮ ਬਾਰਕ ਦੀਨ। ਮਿਲ ਸੰਤ ਸੰਗਤ ਪੂਜਿਤ ਸਾਈ, ਮਿਲ ਸਤ ਸੰਗਤ।
ਅੱਜ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਲਈ ਜਿਹੜਾ ਕੱਲ੍ਹ ਗੁਰਪੁਰਬ ਹੈ, ਅੱਜ ਨਗਰ ਕੀਰਤਨ ਸਜਾਏ ਗਏ ਨੇ ਸਾਰੇ ਸ਼ਹਿਰ ਦੇ ਵਿੱਚ, ਇਸ ਗੁਰੂ ਨਗਰੀ ਦੇ ਵਿੱਚ, ਔਰ ਸੰਗਤਾਂ ਦੇ ਵਿੱਚ ਬਹੁਤ ਪਿਆਰ, ਉਤਸ਼ਾਹ ਜਿਹੜਾ ਇਸ ਦਿਨ ਨੂੰ ਮਨਾਉਣ ਲਈ ਹੈ ਉਮੜਿਆ। ਸੋ ਮੈਂ ਇਸ ਦਿਨ ਦੇ ਉੱਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਬਾਬਾ ਬਾਲਮੀਕੀ ਜੀ ਦਾ ਜਨਮ ਦਿਵਸ ਵੀ ਹੈ, ਬਾਬਾ ਬੁੱਢਾ ਸਾਹਿਬ ਦਾ ਵੀ ਗੁਰਪੁਰਬ ਹੈ, ਬੜਾ ਸੁਭਾਗਾਂ ਭਰਿਆ ਦਿਨ ਹੈ। ਸੋ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਗੁਰਪੁਰਬ ਦੇ ਨਗਰ ਕੀਰਤਨ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਵਾਸੀਆਂ ਨੂੰ ਬਹੁਤ ਬਹੁਤ ਗੁਰੂ ਰਾਮਦਾਸ ਜੀ ਦੇ ਜਨਮ ਦਿਨ ਦੀ ਵਧਾਈ ਹੋਵੇ।
ਟੁੰਡਾ ਤਲਾਬ ਵੱਲੋਂ ਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ ਨਗਰ ਕੀਰਤਨ ਦੀਆਂ ਸਭ ਨੂੰ ਵਧਾਈਆਂ ਹੋਣ ਜੀ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ। ਆਪ ਸਭ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਮਹਾਰਾਜ ਚੌਥੇ ਪਾਤਸ਼ਾਹ ਅੰਮ੍ਰਿਤਸਰ ਦੇ ਬਾਣੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਗੁਰਪੁਰਬ ਦੀ ਸਮੂਹ ਟੁੰਡਾ ਤਲਾਬ ਸਬ ਡਿਵੀਜ਼ਨ ਮੁਲਾਜ਼ਮਾਂ ਵੱਲੋਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।